ਦੇ ਡਰਾਮਾ ਵਿੱਚ ਸ਼ਰਾਬ ਵੇਚਣ ਵਾਲੇ ਵਿਅਕਤੀ ਨੂੰ ਪੁਲਿਸ ਨੇ ਕੀਤਾ ਕਾਬੂ ਅਜੀਤ ਮਾਰਕੋਟਾਲਾ ਦੁੱਦੀ ਆਪਣੇ ਕਾਰ ਦੇ ਵਿੱਚ ਤੇ ਵਲੰਦ-ਵਲੰਦ ਹੋਰ ਵੀ ਕ란ਦੇ ਵਿੱਚੋਂ ਡਰਮ ਦੇ ਪਾ ਕੇ ਸ਼ਰਾਬ ਜਿਹੜਾ ਪਹਿਲੇ ਕਾਰ ਤੇ ਲੱਗੂ ਹੋ ਗਿਆ ਤੋਂ ਤੇ ਡਰਾਮਾ ਵਿੱਚੋਂ ਨਜਾਇਜ਼ ਸ਼ਰਾਬ ਦੀਆਂ 360 ਬੋਤਲਾਂ ਹੋਈਆਂ ਬਰਾਮਦ ਜੋ ਗਾਨੇ ਇਹੜਾ ਉਹਦੀ ਕੋਹ ਕਨਸੋ ਛੱਟ ਬੋਲਣਾ ਚਰਾਹ ਜੀ ਹੈ ਅੰਗਰੇਜ਼ੀ ਤੇ ਦੇਸੀ ਨਾਲ ਟੈਲੀਗ੍ਰਾਮ ਕੋਈ ਕਾਬੂ ਕੀਤੇ ਗਏ ਵਿਅਕਤੀ ਤੇ ਪਹਿਲਾਂ ਵੀ 18 ਮਾਮਲੇ ਹਨ ਦਰਜ ਇਹਦੇ ਇੱਕ ਨਾ ਪਹਿਲਾਂ 18 ਕਦਮੇ ਦਰਜ ਹੈ ਜਿਹਦੇ ਵਿੱਚ 12 ਅਖਸਾਈ ਦੇ ਆ 2 ਐਨਡੀਪੀਸਰ ਦੇ ਵਿੱਚ 4 ਜਿਹੜੇ ਆ ਉਹ ਅੱਜ ਦੀ ਸਥਿਤੀ ਹੈ ਜ਼ਿਲ੍ਹੇ ਦੀ ਗਿੱਦੜਵਾਹ ਪੁਲਿਸ ਨੇ ਇੱਕ ਵਿਅਕਤੀ ਨੂੰ 360 ਬੋਤਲਾਂ ਨਜ਼ਹਿਰ ਸ਼ਰਾਬ ਸਮੇਤ ਕਾਬੂ ਕੀਤਾ ਹੈ ਜਾਣਕਾਰੀ ਦਿੰਦੇ ਹਨ ਡੀਐਸਪੀ ਜਸਵੀਰ ਸਿੰਘ ਨੇ ਦੱਸਿਆ ਕਿ ਰਕੇਸ਼ ਕੁਮਾਰ ਉਰ ਕਾਲਾ ਦੋਦੀ ਨੂੰ 360 ਬੋਤਲਾਂ ਨਜ਼ਹਿਰ ਸ਼ਰਾਬ ਸਮੇਤ ਕਾਬੂ ਕੀਤਾ ਗਿਆ ਹੈ ਇਹ ਵਿਅਕਤੀ ਆਪਣੀ ਕਾਰ ਰਾਹੀਂ ਅਤੇ ਦੁੱਧ ਵਾਲੇ ਡਰਮਾਂ ਚੋਂ ਨਜ਼ਹਿਰ ਸ਼ਰਾਬ ਵੇਚਦਾ ਸੀ ਇਸ ਨੂੰ ਮੁਖਬਰ ਦੀ ਇਤਲਾਹ ਤੇ ਪੁਲਿਸ ਨੇ ਕਾਬੂ ਕੀਤਾ ਹੈ ਕਾਬੂ ਕੀਤੇ ਵਿਅਕਤੀ ਤੇ ਪਹਿਲਾਂ ਵੀ 18 ਮਾਮਲੇ ਦਰਜ ਹਨ ਜਿਸ ਵਿੱਚੋਂ 11 ਮਾਮਲੇ ਐਕਸਾਈਜ਼ ਐਕਟ ਨਾਲ ਹੀ ਸੰਬੰਧਿਤ ਹਨ ਪੁਲਿਸ ਨੇ ਇਸ ਵਿਅਕਤੀ ਨੂੰ ਕਾਬੂ ਕਰ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਸ੍ਰੀ ਮੁਖਸਰ ਸਾਹਿਬ ਤੋਂ ਬੂਟਾ ਸਿੰਘ ਦੀ ਰਿਪੋਰਟ ਕਾਸੋਪਰੇਸ਼ਨ ਮਾਝੂ ਡਿਜੀਪਸਾ ਵੱਲੋਂ ਚਲਾਈ ਗਏ ਲਗਨਕ ਜ਼ਿਲ੍ਹਿਆਂ ਚ ਸਾਡੇ ਸ੍ਰੀ ਮੁਖਸਰ ਸਾਹਿਬ ਚ ਸ੍ਰੀ ਭਾਗੀਰਥ ਮੀਨਾ ਆਈਐਸਸੀ ਸਾਹਿਬ ਵੱਲੋਂ ਸੀ ਗਦੜਵਾ ਸਾਹਿਬ ਤੇ ਬਾਕੀ ਸਾਰੇ ਸਾਬਿਆਂ ਚ ਸਾਡੀ ਸਾਡੇ ਚ ਇੰਸਪੈਕਟਰ ਪਰਮਜੀਤ ਸਿੰਘ ਗਦੜਵਾ ਦੀ ਗਾਂ ਰੈਣਮਈ ਏਟ ਗਾਂ ਟੀਮਾਂ ਬਣਾਈਆਂ ਗਈਆਂ ਅਲੱਗ-ਅਲੱਗ ਕੋਟਪਾਈ ਵੱਲੋਂ ਅਲੱਗ-ਅਲੱਗ ਬਣਾਈਆਂ ਗਈਆਂ ਜਿਸ ਵਿੱਚ ਅੰਮ੍ਰਿਤਪਾਲ ਏਸੀ ਪਿੰਡ ਪਿਉਰੀ ਮਜੂਦ ਸੀ ਤੋਂ ਮੁਖਬਰ ਖਾਸ ਨੇ ਉਹਨਾਂ ਨੂੰ ਤਲਾਹ ਦਿੱਤੀ ਕਿ ਜਿਹੜਾ ਰਜੀਸ਼ ਕੁਮਾਰ ਉਰਫ ਕਾਲਾ ਦੁੱਦੀ ਆਪਣੇ ਕਾਰ ਦੇ ਵਿੱਚ ਤੇ ਲਗ ਲਗ ਹੋਰ ਵੀ ਕਲਾਂ ਦੇ ਵਿੱਚ ਡਰਮਜ ਪਾ ਕੇ ਸ਼ਰਾਬ ਜੜਾ ਜਾਂ ਬਹਿ ਕਾਰ ਤੇ ਲਾ ਕੇ ਵੇਚ ਰਿਆ ਜੇਕਰ ਹੁਣ ਨਾਕਾਬੰਦੀ ਕੀਤੀ ਜਾਵੇ ਜਾਂ ਰੇਡ ਕੀਤਾ ਜਾਵੇ ਤੇ ਉਹਦੇ ਕੋਲ ਪਾਰੀ ਮਾਤਰਾ ਤੇ ਜਿਹੜੀ ਸ਼ਰਾਬ ਲੱਸੀਦੀ ਹੈ ਜੋ ਅਮਰਤਪਾਲ ਐਸਐਨ ਮੁਗਵਰਤੀ ਦੱਸੀ ਜਗ੍ਹਾ ਤੇ ਰੇਡ ਕੀਤਾ ਜੋ ਦਰਾਨੇ ਰੇਡ ਉਹ ਉਹਦੇ ਕੋਲੋਂ 360 ਬੋਤਲਾਂ ਸ਼ਰਾਬ ਜੜੀ ਆ ਅੰਗਰੇਜ਼ੀ ਤੇ ਦੇਸੀ ਮਾਰਕ ਜੜੀ ਬੰਦ ਹੋਈ ਜਿਸ ਦੀ ਖਲਾਬ ਮੁਕਦਮਾ ਦਰਜ ਕੀਤਾ ਗਿਆ ਜੋ ਇਹਦੀ ਕਾਰ ਆ ਉਹ ਵਿਗਨਰ ਕਾਰ ਆ DL 5CC 4045 ਕਾਰ ਆ ਜਿਹਦੇ ਵਿੱਚੋਂ ਇਹ ਸ਼ਰਾਬ ਬਰੰਦ ਹੋਈ ਪਹਿਲਾਂ ਸਰ ਕਿੰਨੇ ਕੇ ਮਾਮਲੇ ਦਰਜ ਨੇ ਇਦੇ ਖਲਾਬ ਪਹਿਲਾਂ 18 ਮਕਦਮੇ ਦਰਜ ਆਏ ਜਿਹਦੇ ਵਿੱਚ 12 ਅਕਸਾਈ ਦੇ ਆ 2 ਐਨਡੀਪੀ ਸਰ ਦੇ ਦੇ 4 ਜਿਹੜੇ ਆ ਉਹ ਅਕਸ ਆਈਪੀਸ ਕਿੰਨੇ ਚਿਰ ਤੋਂ ਸਰ ਕੰਮ ਕਰਦਾ ਰਹੇ ਹੋ ਇਹ 10 2010 ਤੋਂ ਦੇ ਖਿਲਾਫ ਮਕਦਮੇ ਦਰਜ ਹੈ ਇਹ ਪਹਿਲਾਂ ਵੀ ਜਦੋਂ ਸ਼ਰਾਬ ਦੇ ਪਰਚੇ ਦਰਜ ਸੀ ਉਦੋਂ ਵੀ ਜਦੋਂ ਸ਼ਰਾਬ ਦਾ ਰੇਡ ਕਰਨ ਦੇ ਸਮਝ ਪੁਲਿਸ ਪਾਰਟੀ ਗਈਏ ਉਦੋਂ ਵੀ ਪੁਲਿਸ ਦੇ ਗਲ ਪਿਆ ਸੀ ਉਹ ਵੀ ਇਹਦੇ ਖਿਲਾਫ ਕੰਮ ਕਦਮ ਅਸਲ ਇਹ ਦੁੱਧ ਹੀ ਦੁੱਧ ਦਾ ਕੰਮ ਕਰਦਾ ਪਰ ਸ਼ਰਾਬ ਦੁੱਧ ਦੇ ਵਿੱਚ ਲੈ ਜਾਂਦਾ ਡਰਮਾਂ ਪਰ ਮੰਜਾ ਕਿਵੇਂ ਕਰਦਾ ਹਾਂਜੀ ਇਹ ਕਈ ਵਾਰ ਜਿਹੜੀ ਕਾਰ ਹੈ ਦੁੱਧ ਦਾ ਕੰਮ ਕਰਦਾ ਡੇਰੀ ਰੱਖੀ ਨੇ ਉਹਦੇ ਵਿੱਚ ਡਰਮਾਂ ਚ ਵੀ ਪਾ ਕੇ ਸ਼ਰਾਬ ਲੈ ਜਾਂਦਾ ਕਿਉਂਕਿ ਲਗ ਲਗ ਜਗ੍ਹਾ ਤੇ ਲੋਕਾਂ ਨੂੰ ਲਗ ਲਗ ਵੇਚਦਾ ਬਾਕੀ ਦਰਾਂ ਪੁਲਿਸ ਜਿਹੜੇ ਬੰਦੇ ਕੋ ਲੈ ਕੇ ਆ ਉਹ ਬੰਦੇ ਨੂੰ ਨਾਮਿਨੇਟ ਕਰਕੇ ਤੇ ਉਹਦੇ ਖਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਸੇ ਰੈਡੀ ਦੇ ਵਿੱਚ ਅੱਜ ਥਾਣਾ ਕੋਟਪਾਈ ਮੁਕੱਸਰ ਵੱਲੋਂ ਉਹਨਾਂ ਦੀਆਂ ਅਲੱਗ-ਅਲੱਗ ਟੀਮਾਂ ਭਾਈਆਂ ਗਈਆਂ ਜਿਸ ਵਿੱਚ ਇੱਕ ਏਐਸਆਈ ਰਸਵਰ ਸਿੰਘ ਵੱਲੋਂ ਟੀਮ ਬਣਾਈ ਗਈ। ਇੱਕ ਏਐਸਆਈ ਗੁਰਮੀਤ ਸਿੰਘ ਵੱਲੋਂ ਇੱਕ ਉਹਨਾਂ ਨੇ ਮਕਦਮਾ ਨੰਬਰ 42 ਐਕਸਾਈਜ ਅਕਟ ਦਾ ਦਰਜ ਕੀਤਾ ਜਿਸ ਵਿੱਚ 200 ਲੀਟਰ ਲਾਹਣ ਜੀ ਬੋਤਲਾਂ ਸ਼ਰਾਬ ਨਜਾਇਜ਼ ਤੇ ਚਾਲੂ ਪੱਟੀ ਦਾ ਇੱਕ ਮਕਦਮਾ ਦਰਜ ਕੀਤਾ ਇੱਕ ਮਕਦਮਾ ਉਹਨਾਂ ਨੇ ਨਸ਼ੀਦੀਆਂ ਗੋਲੀਆਂ 10 ਪੱਤੇ ਅਲਪਰਾ ਜੋਨ ਕੁੱਲ ਗੋਲੀਆਂ 100 ਇੱਕੋ ਗੰਨ ਮਦਰਜ ਕੀਤਾ ਇਹਨਾਂ ਦੋਸ਼ੀਆਂ ਦੇ ਵੀ ਕੁਝ ਨਿਸਤੋ ਬਾਅਦ ਪਤਾ ਲੱਗਿਆ ਜਗ੍ਹਾ ਵੀ ਜਿੱਥੋਂ ਇਹ ਲੈ ਕੇ ਆਏ ਕਿਧਰ ਕੋਈ ਵੇਚੀਆਂ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਇਸ ਨਾਲ ਕੀਤਾ ਸਬੰਧ ਸੀ ਹਾਂਜੀ ਕਿੱਥੋਂ ਸੀ ਕਿੱਥੋਂ ਦੀ ਸੀ ਇਹ ਜਿਹੜਾ ਹੈਗਾ ਜੀ ਸ਼ਰਾਬ ਵਾਲਾ ਇਹ ਪਟੋ ਸਿੰਘ ਪੁੱਤਰ ਗਰਮੀਲ ਸਿੰਘ ਕੌਮ ਕੋਟਲੀ ਵਾਸੀ ਅ블ੂ ਥਾਣਾ ਕੋਟਪਈ ਜਿਹੜਾ ਹੈਗਾ ਸੀ ਨਸ਼ੀਲੀਆਂ ਗੋਲੀਆਂ ਉਹ ਅਗਰਗਬੀਰ ਸਿੰਘ ਉਰਫ ਪੀਰਾ ਪੁੱਤਰ ਅਮਰੀਤ ਸਿੰਘ ਵਾਸੀ ਕੋਟਲੀ ਅ블ੂ ਇਹਨਾਂ ਦੇ ਖਰਾਬ ਐਨਡੀਪੀਛਰ ਦਾ ਪਰਚਾ ਦਰਜ ਕੀਤਾ ਗਿਆ ਜਿਹੜਾ ਪਟੋਆ ਉਹਦੇ ਖਰਾਬ ਐਕਸਾਈਜਰ ਦਾ ਪਰਚਾ ਦਰਜ ਕੀਤਾ ਗਿਆ